ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਦੱਸਦਾ ਵੀਰ, ਪਹਿਲਾ ਦੂਜਾ ਸੂਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਵੀਰੇ?
ਵਧੀਆ ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ। ਨਾਂ ਦੱਸਿਓ।
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ।
ਫੋਨ ਨੰਬਰ 8195020851।
ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲ ਅੱਜ।
ਭਾਜੀ ਜਦੋਂ ਟੌਪ ਤੋਂ ਟੌਪ ਹੋਏ ਉਦੋਂ ਹੀ ਵੀਡੀਓ ਪਾਈ ਦੀ, ਤੁਹਾਨੂੰ ਪਤਾ ਅਜੇ ਤੱਕ ਕੋਈ ਵੀ ਵੀਰ ਭਰਾ ਜਿੰਨੀਆਂ ਮਰਜ਼ੀ ਵੀਡੀਓ ਕੱਢ ਕੇ ਵੇਖ ਲੇ, ਕਦੀ ਮਾੜੇ ਡੰਗਰ ਦੀ ਵੀਡੀਓ ਨਹੀਂ ਪਾਈ ਦੀ।
ਬਿਲਕੁਲ।
ਤੇ ਜੇ ਜੇ ਪਾਉਣੀ ਵੀ ਚੰਗੇ ਦੀ ਤੇ ਰੇਟ ਵੀ ਜਿਹੜੇ ਆ ਨਾ ਉਹ ਨਿੱਕੇ ਨਿੱਕੇ ਕਰੀਦੇ, ਅੱਜ ਵੀ ਨਿੱਕੇ ਨਿੱਕੇ ਕਰਨੇ ਆ ਮਤਲਬ।
ਚੰਗੇ ਨਾਗ ਲੈ ਕੇ ਆਉਂਦੇ ਵੀਰੇ, ਨਾਰਮਲ। ਬਿਲਕੁਲ ਵੀਰੇ, ਬਿਲਕੁਲ।
ਗਾਵਾਂ ਵੱਡੀਆਂ ਨੇ ਪਰ ਰੇਟ ਨਿੱਕੇ ਨਿੱਕੇ।
ਰੇਟ ਨਿੱਕੇ ਨਿੱਕੇ ਆ।
ਹਾਂਜੀ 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 ਹਾਂਜੀ।
ਤਾਂ ਕਰੀਏ ਸ਼ੁਰੂ ਵੀਰੇ ਇਹਨਾਂ ਤੋਂ। ਹਾਂਜੀ ਵੀਰੇ, ਆਦੇ ਬਾਰੇ ਦੱਸ ਦਿਓ ਪਹਿਲੇ ਨੰਬਰ ਤੇ।
ਭਾਜੀ ਇਹ ਦੂਜਾ ਸੂਆ, ਅੱਜ ਰਾਤ ਸੂਈ ਹੈ, ਮਨੇਰੇ ਨੇ 5 ਵਜੇ ਜੇਰ ਸੁੱਟੀ ਹੈ, ਕੋਈ 6-7 ਕਿਲੋ ਵੈੜ ਚੋਤੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ, 7 ਕਿਲੋ ਬੋਲਾ ਚਵਾਈ ਕਰਤੀ। ਬੱਚਾ ਕੀ ਪਾ ਲਿਆ ਨੇ ਵੀਰੇ?
ਬੱਚਾ ਭਾਜੀ ਇਹਨੇ ਵੱਛਾ ਦਿੱਤਾ।
ਇਹ ਵੱਛਾ ਗਿਆ।
ਹਾਂਜੀ।
ਤਾਂ ਚਵਾਈ ਚੂਈ ਕਿਵੇਂ ਨਿਕਲੀ ਵੀਰ ਜੀ?
ਮੈਂ ਕਹਿੰਦਾ ਬਹੁਤ ਰੂੰ ਵਰਗੀ ਪੋਲੀ ਹੈ।
ਵੇਖੋ ਵੀਰੇ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ, ਐ ਗੁਲਾਬੀ ਥਣ ਆ ਗਿਆ, ਐ ਨਾਲਾਂ ਨੂਣਾ ਚੈੱਕ ਕਰ ਲਓ ਵਾਨੇ ਦੇ ਵੀਰੇ, ਚੰਗੇ ਰਿਕਾਰਡ ਵਾਲੀ ਆ।
ਬਾਕੀ ਠੰਡੀ ਧੀਰੀ, ਇਹ ਨਹੀਂ ਕਿਤੇ ਵਿਚਾਰੀ ਲੱਤ ਪੁੱਟਦੀ ਕਰਮਾਂ ਵਾਲੀ।
ਤੋਰੋ ਵੀਰ ਜੀ, ਤੋਰੋ। ਕਿੰਨਾ ਦੁੱਧ ਚਵਾਜੂ ਦੱਸਿਆ ਵੀਰੇ?
ਭਾਜੀ ਦੁੱਧ ਜਿੰਨਾ ਕੁ ਲਈ ਨਾ, ਉਹ ਕਹਿੰਦੇ ਆਪਾਂ 25 ਕਿਲੋ ਪਹਿਲਾਂ ਥੱਲੋਂ ਹੀ ਚੋਇਆ ਇਹਦੇ।
ਬਿਲਕੁਲ ਜੀ। ਬਾਕੀ ਵੀਰ ਜੀ ਗਰਮੀ ਹੈ ਨਾ ਜੀ, ਬਾਕੀ ਚਲੋ ਦੁੱਧ ਕਿਸੇ ਵੀਰ ਦੀ ਸੇਵਾ ਦਾ।
ਹਾਂਜੀ ਗਰਮ।
ਬਾਕੀ ਵੀਰਿਓ ਤੁਸੀਂ ਲੇਵੇ ਤੋਂ ਅੰਦਾਜ਼ਾ ਲਾ ਲਓਗੇ ਕਿੰਨਾ ਦੁੱਧ ਚਵਾਜੂਗੀ। ਐ ਵੀਰੋ ਪੰਡਾਂ ਪਾਈਆਂ, ਥੱਬੇ ਲਾਏ ਆ ਲੇਵੇ, ਚੰਗੀ ਘੈਂਟ ਵੈੜ ਆ। ਬਾਕੀ ਵੀਰੇ ਗੁਲਾਬੀ ਥਣ ਆ ਗਿਆ, ਰਾਜੀ ਰੂਜੀ ਵੈੜ ਆ, ਚੰਗੇ ਰਿਕਾਰਡ ਵਾਲੀ ਆ ਵੀਰੇ, ਫੁੱਲ ਬਰੀਡ ਆ।
ਆ ਜਾ ਪੁੱਤ, ਆ ਜਾ।
ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਿਓ, ਚੰਗੀ ਘੈਂਟ ਵੈੜ ਆ, ਐ ਲੇਵਾ ਲੂਵਾ ਚੰਗਾ ਘੈਂਟ ਆ।
ਭਾਜੀ ਦੁੱਧ 25 ਤੋਂ ਪਲੱਸ ਨੂੰ ਹੱਥ ਮਾਰੇਗੀ ਅਰਕਾਂ ਵੈੜ।
ਬਿਲਕੁਲ ਵੀਰੇ। ਬਾਕੀ ਵੀਰੇ ਲੇਵਾ ਹੀ ਦੱਸਦਾ ਹਨਾ। ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਤੁਸੀਂ ਲੇਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂਗੀ।
ਹਾਂਜੀ ਹਾਂਜੀ ਹਾਂਜੀ। 25 ਤੋਂ ਪਲੱਸ ਅਰਮਾਨ ਨਾਲ ਕੱਢੀ ਜਾਏਗੀ ਵੈੜ।
ਬਿਲਕੁਲ। ਲੈ ਵੀਰੇ ਇਹਨੂੰ ਲੈ ਲੈ। ਵੇਖੋ ਵੀਰੋ, ਕਿੰਨੀ ਗਾਂ ਨੂੰ ਬਣੀ ਓਨੀ ਪਛਾਣ ਨੂੰ ਬਣੀ ਆ।
ਬਾਕੀ ਸੀਲ ਸਲਾਗਾ, ਧਾਰ ਬੜੀ ਮੋਟੀ।
ਅਸੀਸ ਲੱਗ ਗਈ, ਕਿਆ ਬਾਤ ਹੈ। ਵੇਖੋ ਵੀਰੋ, ਚਵਾ ਜਮਾਂ ਰੂੰ ਵਰਗੀ ਪੋਲੀ ਆ, ਬਹੁਤ ਚੰਗਾ ਜਵਾਬ ਵੀਰੇ ਇਹਦਾ ਹਨਾ।
ਹਾਂਜੀ
ਤਾਂ ਵੀਰੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੈਟ ਦੇ ਦੇਣੀ ਏ?
ਭਾਜੀ ਮੁੱਲ ਜਿਹੜਾ ਦੇ ਹੀ ਦੇਣਾ, ਵੱਛੀ ਤੇ ਭਾਵੇਂ ਲੱਖ ਦੀ ਵੇਚ ਦਿੰਦਾ ਜੇ ਮਾੜਾ ਜਿਹਾ ਸਿਆਲ ਹੁੰਦਾ ਤੇ।
ਹਾਂਜੀ,
ਹਾਂਜੀ ਹੁਣ ਭਾਵੇਂ ਇਹਦਾ 90 ਮੰਗ ਲਈਏ, 85 80 ਮੰਗ ਲਈਏ, 75,000 ਦੀ ਵੈੜ ਦੇ ਦਈਏ।
75 ਜੋ ਮਾਨਤਾਨ ਕਰ ਦਿਓ ਵੀਰੇ।
ਤੁਸੀਂ ਦੱਸ ਦਿਓ ਭਾਜੀ, ਇੰਨੇ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ, ਕੋਈ ਇਹ ਨਾ ਕਹੇ ਵੀਰ।
ਨਹੀਂ ਜਾਇਜ਼ ਹੀ ਆ ਰੇਟ। ਨਹੀਂ ਤੁਸੀਂ ਕਰ ਦਿਓ ਵੀਰੇ, ਰੇਟ ਤੁਹਾਡਾ ਜਾਇਜ਼ ਆ, ਤਾਂ ਆਪ ਹੀ ਕਰ ਦਿਓ ਮਾਨਤਾਨ।
ਹਾਂਜੀ 72,000 ਦੀ ਦੇ ਦਈਏ ਵੈੜ।
ਪੂਰੇ 70 ਦੀ ਵੀਰੇ, ਹਾਂ ਨਾ ਜਾਂਦੇ।
2000 ਛੋਟ ਕਰ ਦਾਂਗੇ, ਹੋਰ ਦੱਸੋ ਇਹ ਤੋਂ ਵੱਧ ਅੱਗੇ?
ਕਿਆ ਬਾਤ ਹੈ, 70 ਚ ਦੋ ਛੋਟ, 68,000 ਦੀ।
70 68 ਦੀ ਦੇ ਦਾਂਗੇ, ਆਪ ਵੀ ਨਹੀਂ ਮਿਲੀ ਕਿਤੋਂ।
ਕਿਆ ਬਾਤ ਹੈ ਜੀ।
ਪਰ ਕਰਮ ਵਾਲੀ
ਵੇਖੋ ਵੀਰੋ, ਚੈੱਕ ਕਰ ਲਿਓ, 68,000 ਦੀ ਵੀਰ ਕਹਿੰਦਾ ਵੈੜ ਦੇ ਦਾਂਗੇ। ਐ ਲੇਵਾ ਲੂਆ ਵੀਰੋ ਘੈਂਟ ਲੱਗਾ, ਚਵਾ ਇੱਕ ਨੰਬਰ ਲੱਗਿਆ, ਚੰਗੀ ਵੈੜ ਆ ਵੀਰੋ, ਬਰੀਡ ਵਾਲੀ ਆ।
ਦੁੱਧ 30 ਕਿਲੋ ਨੂੰ ਹੱਥ ਮਾਰੂਗੀ ਵੱਛੀ, ਮਾਂ ਨਾਲ 30 ਕਿਲੋ ਦਊਗੀ ਦੁੱਧ।
ਬਿਲਕੁਲ ਵੀਰੇ, ਬਾਕੀ ਥਣ ਥੁਣ ਵਧੀਆ ਲੱਗਿਆ।
ਹਾਂਜੀ ਹਾਂਜੀ।
ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਪਸੰਦ ਜ਼ਰੂਰ ਆਊਗੀ।
ਬਰੀਡ ਬਹੁਤ।
ਚੰਗੀ ਵੈੜ ਆ, ਚੰਗੀ ਸ਼ਕੀਨ ਵੈੜ ਆ ਗਈ ਆ। ਤੇ ਵੀਰੇ ਆਏ ਗਏ ਵੀਰ ਦਾ ਹੋਰ ਮਾਨਤਾਨ ਹੋ ਜੂ।
ਨਹੀਂ ਭਾਜੀ, ਹੁਣ ਇਹ ਤੋਂ ਛੋਟ ਕਰ ਦਾਂਗੇ, ਕੋਈ ਗੱਲ ਨਹੀਂ, ਛੋਟ।
ਚਲ ਛੋਟ ਛਾਟ ਕਰ ਦਿਓ, ਕੋਈ ਨਾ ਛੋਟ ਕਰ ਦਿਓ ਹਨਾ ਵੀਰੇ।
ਹਾਂਜੀ ਹਾਂਜੀ।
ਹਾਂਜੀ ਵੀਰੇ, ਅਗਲੇ ਬੰਨੇ ਆ ਵੈੜ ਆ ਗਈ, ਇਹਦਾ ਦੱਸਿਓ।
ਇਹ ਭਾਜੀ ਪਹਿਲਾ ਸੂਆ, ਵੱਛੀ ਮੂੰਹ ਤੋਂ ਦੋ ਦੰਦ ਆ।
ਅੱਛਾ, ਦੋ ਦੰਦ ਆ ਗਈ,
ਹਾਂਜੀ, ਇਹ ਮਤਲਬ ਇਹ ਰਾਤ ਸੂਈ ਸੀ, ਇਹ ਕੱਲ ਦੁਪਹਿਰ ਸੂਈ।
ਇਹ ਕੱਲ ਦੁਪਹਿਰੇ ਆ।
ਹਾਂਜੀ, ਇਹਨੇ ਵੱਛੀ ਨੂੰ ਜਨਮ ਦਿੱਤਾ ਮਗਰ।
ਅੱਛਾ, ਵੱਛੀ ਆ ਗਈ ਮਗਰ।
ਹਾਂਜੀ ਹਾਂਜੀ।
ਵੇਖੋ ਵੀਰੋ, ਚੰਗੇ ਸੀਮਨ ਚ ਬੱਚਾ ਆ ਗਿਆ ਗਾੜੀ ਵੀ।
ਆਹ ਵੇਖ ਲਓ, ਗਿੱਲਾ ਹੀ ਨਾਰੂ ਇਹਦਾ ਜੇ, ਗਿੱਲਾ ਹੀ ਉਹਦਾ ਜੇ।
ਇਹ ਤਾਜ਼ੀਆਂ ਸੂਈਆਂ ਦੋਵੇਂ ਜਮਾਂ ਹੀ ਹਨਾ ਜੀ।
ਹਾਂਜੀ ਹਾਂਜੀ। ਆਪਾਂ ਜਿੰਨੀ ਵਾਰੀ ਵੀਡੀਓ ਪਾਈ, ਆਪਾਂ ਡੰਗਰ ਜੇ ਰਾਤ ਦਾ ਸੂਇਆ ਹੋਏ ਚਾਹੇ ਇੱਕ ਅੱਧੇ ਦਿਨ ਦਾ, ਉਹਦੀ ਪਾਈ ਦੀ।
ਬਿਲਕੁਲ ਜੀ,
ਆਪਾਂ ਕਦੀ ਤਿੰਨਾਂ ਚੌਂ ਪੰਜਾਂ ਦਿਨਾਂ ਦਾ ਦੁੱਧ ਦੀ ਨਹੀਂ ਵੀਡੀਓ ਪਾਈ।
ਬਿਲਕੁਲ ਤਾਜ਼ੇ ਸੂਏ ਪਸ਼ੂ ਦੀ। ਬਾਕੀ ਵੀਰੋ ਵੈੜ ਵੇਖੋ ਕਿੱਡੀ ਫੁੱਲ ਬਰੀਡ ਆ।
ਹਾਂਜੀ, ਤਾਂ ਜੇ ਭਾਈ
ਤੋਰੋ ਵੀਰ ਜੀ, ਤੋਰਾ ਵਿਖਾਈਏ ਇਹਦਾ।
ਗੱਡੀ ਫੜਾ।
ਕਿੰਨਾ ਦੁੱਧ ਵੀਰੇ ਚਵਾਜੂ ਵੈੜ?
ਦੁੱਧ ਭਾਜੀ ਆਪਾਂ ਵੱਧ ਨਹੀਂ ਕਹਿੰਦੇ, ਵੱਛੀ 16 17 ਕਿਲੋ ਰਮਾਨ ਨਾਲ ਦੇਈ ਜਾਊ।
ਬਿਲਕੁਲ, ਵਿਖਾਈਏ ਵੀਰੇ ਤੋਰਾ, ਖੋਲੋ।
ਹਾਂਜੀ, ਵਿਖਾ ਦਿਓ। ਸੀਲ ਬਹੁਤ ਜ਼ਿਆਦਾ, ਬੱਚੇ ਦੀ ਵੀ ਬਹੁਤ ਜ਼ਿਆਦਾ।
ਦੰਦੋ ਕਿਵੇਂ ਵੀਰੇ?
ਦੰਦੋ ਦੋ ਦੰਦ ਆ ਮੂੰਹ ਤੋਂ।
ਦੋਂਦੀ ਆ।
ਹਾਂਜੀ, ਦੋ।
ਕਿਆ ਬਾਤ ਆ। ਵੇਖੋ ਵੀਰੇ, ਦੋ ਦੰਦ ਵੈੜ ਆ ਗਈ ਆ। ਇਹਨੂੰ ਵੀ ਥਣ ਥੁਣ ਵਧੀਆ ਲੱਗਿਆ, ਤਾਜੀ ਸੂਈ ਆ। ਬਾਕੀ ਮਗਰੀ ਵੀਰੇ ਇਹਦੇ ਵੱਛੀ ਆ ਗਈ ਆ, ਚੰਗੇ ਸੀਮਨ ਦੀ ਵੱਛੀ ਪਾਈ ਇਹਨੇ। ਥਣ ਵਧੀਆ ਲੱਗਿਆ ਵੀਰੇ, ਚਵਾਈ ਵਾਲਾ ਥਣ ਆ ਗਿਆ। ਤੇ ਪਹਿਲਾ ਸੂਆ ਵੇਖੋ ਵੀਰੇ, ਕੱਦ ਕਾਠ ਕਿੱਡਾ ਵੀਰੇ, ਦੂਜੇ ਸੂਏ ਨੂੰ ਤਾਂ ਫਿਰ ਬਹੁਤ ਵੱਡੀ ਵੈੜ ਬਣ ਜੂ।
ਬਹੁਤ ਜ਼ਿਆਦਾ ਵੱਡੀ ਹੋਈ ਨਹੀਂ, ਬਹੁਤ ਜ਼ਿਆਦਾ।
ਹੁਣ ਹੀ ਕੱਦ ਕਾਠ ਬਹੁਤ ਜ਼ਿਆਦਾ ਆ ਤੇ ਪਹਿਲਾ ਸੂਆ ਤੇ ਦੋ ਦੰਦ। ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ, ਚੰਗੀ ਬੋਦੀ ਵਾਲੀ ਵੈੜ ਆ ਗਈ ਆ।
ਬਸ ਪੁੱਤ।
ਮਗਰ ਬੱਚਾ ਵੀਰੇ ਨੇ ਚੰਗੇ ਸੀਮਨ ਦਾ ਪਾ ਲਿਆ, ਚੰਗੀ ਵੱਛੀ ਆ ਗਈ ਮਗਰ ਇਹਦੇ। ਹਾਂਜੀ ਵੀਰ ਜੀ, ਇਹਦਾ ਮੁੱਲ?
ਭਾਜੀ ਮੁੱਲ ਤੇ ਵੈੜ ਤੀ ਵੀ 70 75 ਹਜ਼ਾਰ ਦੀ ਆ, ਪਰ ਆਪਾਂ ਨਾ ਇਹਦਾ 75 ਮੰਗਣਾ ਨਾ 70, ਵੱਛੀ 65,000 ਦੀ ਦੇ ਦਾਂਗੇ।
ਹਾਂਜੀ 65 ਦੀ।
ਹਾਂਜੀ,
ਠੀਕ ਹੈ ਵੀਰੇ, ਕੋਈ ਮਾਨਤਾਨ ਵਿੱਚੋਂ ਕਰਨਾ?
60,000 ਜੋ 3000 ਛੋਟ ਕਰ ਦਾਂਗੇ, 57 ਦੀ ਦੇ ਹੀ ਦੇਣੀ ਜੀ।
57 ਦੀ। ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, 57,000 ਦੀ ਵੈੜ ਹੋ ਜੂ। ਮਗਰ ਵੀ ਵੱਛੀ ਆ ਗਈ ਆ, ਥਣ ਵੀ ਐ ਜਾਮਨੂ ਵਰਗੇ ਲੱਗੇ। ਵੇਖੋ ਵੀਰੇ ਐ।
ਜੇ ਕਿਸੇ ਨੇ ਭਾਜੀ ਵੱਛੀ ਲਾ ਕੇ ਜਾਣੀ ਹੈ ਨਾ, ਇਹ ਨਹੀਂ ਕੋਈ ਕਹਿ ਸਕਦਾ 52 ਦੀ ਗਾਂ ਲੈ ਜੇ, ਵੱਛੀ 5000 ਚ ਰੱਖ ਲਾਂਗੇ ਆਪਾਂ।
ਉਹ ਚਲੋ ਵੀਰੇ, ਉਹਦਾ ਸੂਚ ਆਈ, ਹੁਣ ਬੱਚਾ ਤੇ ਨਾਲ ਹੀ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ।
57 ਦੀ, 57 ਚ ਛੋਟ ਛਾਟ ਕਰ ਦਿਓ ਕੋਈ ਨਾ, ਹਨਾ।
ਛੋਟ ਕਰਦਾ ਕੋਈ ਗੱਲ, ਪਰ ਡੰਡਾ ਨਹੀਂ ਕੋਈ, ਇੱਥੋਂ ਹੀ ਮਿਲਣਗੀਆਂ ਸ਼ਿਕਾਰ ਤੋਂ ਹੀ।
ਠੀਕ ਹੈ। ਵੇਖੋ ਵੀਰੇ, ਐ ਥਣ ਥੁਣ ਚੰਗਾ ਲੱਗਿਆ। ਬਿਲਕੁਲ ਵੀਰੇ, ਰੇਟ ਜਾਇਜ਼ ਆ, ਰੇਟ ਜਾਇਜ਼ ਆ।
ਹਾਂਜੀ ਹਾਂਜੀ। ਐਵੇਂ ਨਹੀਂ ਕਹਿੰਦੇ ਭਾਜੀ ਆਪਾਂ, ਭਾਵੇਂ ਮਾਲਕ ਦੀ ਕਿਰਪਾ ਨਾਲ ਡਰ ਕੇ ਨਹੀਂ, ਰੱਬ ਤੋਂ ਡਰ ਕੇ ਕਹੀਦਾ, ਡੇਲੀ 4-5 ਪਸ਼ੂ ਵੇਚੀਦੇ ਆ।
ਬਿਲਕੁਲ ਵੀਰੇ, ਕਿਉਂਕਿ ਤੁਹਾਡੇ ਵੀਰੇ ਰੇਟ ਆ ਨਾ ਜਿਹੜੇ, ਉਹ ਫਿਰ ਵਪਾਰੀ ਲੈ ਜਾਂਦੇ ਪਸ਼ੂ, ਤੇ ਵਪਾਰੀਆਂ ਪਸ਼ੂ ਖੜਨੇ ਹੁੰਦੇ ਆ, ਰੇਟ ਨਿੱਕੇ ਨਿੱਕੇ ਆ, ਨੋਰਮਲ ਰੇਟ ਆ ਗਏ ਆ।
ਹਾਂਜੀ, ਇਹ ਰੇਟ ਜਾਇਜ਼। ਹਾਂਜੀ ਹਾਂਜੀ। ਅੱਗੇ ਵੀਡੀਓ ਪੈਂਦੀ ਭਾਜੀ ਆਪਣੀ।
ਬਿਲਕੁਲ ਜੀ।
ਹਾਂਜੀ,
ਤਾਂ ਠੀਕ ਹੈ ਵੀਰੇ, ਦੋ ਪਸ਼ੂ, ਇਹ 57 ਦੀ ਹੋ ਗਈ। ਤੇ ਜੇ ਕੋਈ ਜੋੜਾ ਪਾ ਲੂ, ਮਾਨਤਾਨ ਕਰ ਦਿਓ।
ਕਰ ਦਾਂਗੇ ਮੌਕੇ ਤੇ।
ਠੀਕ ਹੈ। ਹਾਂਜੀ ਵੀਰੇ, ਅਗਲੇ ਆਹ ਵੈੜ ਆ ਗਈ।
ਇਹ ਭਾਜੀ ਖੀਰੀ ਵੱਛੀ ਹੈ, ਆਪਣੇ ਨਾਲ ਦੇ ਪਿੰਡ ਤੋਂ ਫਾਰਮ ਤੋਂ ਲਈ ਹੈ।
ਅੱਛਾ ਜੀ, ਅੱਛਾ ਜੀ,
ਹਾਂਜੀ, ਬਰੀਡ ਵੇਖ ਲਓ, ਜਿਹਨੂੰ ਤੇ ਪਰਖਾ ਵੀਰ ਨੂੰ ਉਹਨੂੰ ਤੇ ਪਤਾ ਹੀ ਹੈ ਕਿਹੜੀ ਚੀਜ਼ ਹੈ, ਆਪਾਂ ਨੂੰ ਕਹਿਣ ਦੀ ਨਹੀਂ ਲੋੜ ਨਹੀਂ।
ਕਿਆ ਬਾਤ ਹੈ ਜੀ। ਬਿਲਕੁਲ ਵੀਰੇ, ਬਿਲਕੁਲ। ਨਹੀਂ, ਚੰਗੇ ਚੰਗੇ ਸੀਮਨ ਚ ਵੀਰੇ, ਐ ਬਰੀਡ ਵੱਛੀ ਆ।
ਹਾਂਜੀ ਹਾਂਜੀ
ਬਾਕੀ ਵੀਰੇ ਕਿਹੜਾ ਵੀ ਆਪਣਾ ਖੀਰੀ ਆ ਗਈ ਹੈ ਜੀ, ਹਨਾ?
ਹਾਂਜੀ ਹਾਂਜੀ।
ਤੇ ਕਿਹੜਾ ਵੀ ਚਲੋ ਇਹਦੀ ਸੇਵਾ ਕਰੂਗਾ, ਚੰਗਾ ਮੁੱਲ ਦੇ ਕੇ ਜਾਊ। ਬਾਕੀ ਵੀਰੇ ਥਣ ਹੁਣ ਤੋਂ ਚੈੱਕ ਕਰੋ ਇਹਦੇ,
ਥਣ ਬਹੁਤ ਵਧੀਆ, ਚਾਰੇ ਹੀ ਥਣ ਲੱਗੇ ਨੇ
ਕਿਆ ਬਾਤ ਹੈ ਜੀ, ਸੋਹਣੇ ਥਣ ਲੱਗੇ ਹਨਾ ਜੀ। ਗੁਲਾਬੀ ਥਣ ਆ ਗਿਆ, ਨਿੱਘਾ ਨਿੱਘਾ ਕੰਨ ਆ ਗਿਆ, ਬੋਦੀ ਵਾਲੀ ਵੈੜ ਆ ਵੀਰੇ, ਫੁੱਲ ਬਰੀਡ ਆ, ਚਾਰੂ ਚੂਰੂ ਸ਼ਕੀਨ ਵੱਛੀ ਆ ਜੀ। ਤੇ ਵੀਰੇ ਕੀ ਆਪਣਾ ਦੱਸਿਆ ਕੋਈ ਉਹਨਾਂ ਕਿੰਨੇ ਚਿਰ ਦੀ ਆ ਇਹ ਹੁਣ?
ਭਾਜੀ। ਇਹ ਮਤਲਬ 12 ਕੁ ਮਹੀਨੇ ਦੀ ਹੋਈ ਹੈ ਜੇ, ਸਾਲ ਕੁ ਦੀ ਹੋਈ ਹੈ।
ਅੱਛਾ, ਸਾਲ ਦੀ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਵੱਛੀ ਬਹੁਤ ਚੰਗੀ, ਆਪਣਾ ਵੀਰ ਉਹਦੇ ਕੋਲ ਲਈ ਹੈ ਮਤਲਬ। ਤੇ ਬਰੀਡ ਵੇਖ ਲਓ, ਜਿੱਦਾਂ ਸਿਆਹ ਨਹੀਂ ਹੁੰਦਾ ਖਰਗੋਸ਼, ਉਹ ਚੀਜ਼ ਹੈ ਵੇਖ ਲਓ।
ਠੀਕ ਹੈ ਜੀ, ਫੁੱਲ ਬਰੀਡ ਆ ਗਈ ਆ, ਬਹੁਤ ਚੰਗੀ। ਬਿਲਕੁਲ ਵੀਰੇ, ਚੰਗੀ ਵੈੜ ਸ਼ਕੀਨ ਆ।
ਤੇ
ਤੇ ਵੀਰੇ ਇਹਦੀ ਆਪਣਾ ਕੀਮਤ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਹੈ ਵੈੜ?
ਭਾਜੀ ਉਦਾਂ ਇਹੋ ਜਿਹਾ ਬੱਚਾ ਜੰਮਦਾ ਹੀ ਲਈਏ ਨਾ ਤੇ ਘੱਟ ਤੋਂ ਘੱਟ ਵੀ ਤੇ ਮੈਨੂੰ ਪਤਾ ਇੰਨਾ 20-25 ਹਜ਼ਾਰ ਦਾ ਅਰਮਾਨ ਨਾਲ ਮਿਲਦਾ ਹਨਾ।
ਹਾਂਜੀ, ਆ ਚੰਗੇ ਸੀਮਨ ਚ ਫਿਰ ਬੱਚਾ।
ਤੇ ਜੇ ਕੋਈ ਇਦਾਂ ਦਾ ਬੱਚਾ ਹੀ ਲੈਂਦਾ ਤੇ ਪਰ ਆਪਾਂ ਜਿਹੜੀ ਦੇ ਹੀ ਦੇਣੀ ਆ ਨਾ ਵੱਛੀ, ਮੁੱਲ ਭਾਵੇਂ 25-20 ਕਰਾ ਲਓ, 18,000 ਦੀ ਵੈਟ ਦੇ ਦਾਂਗੇ।
ਹਾਂਜੀ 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 ਹਾਂਜੀ, 18,000 ਦੀ।
ਹਾਂਜੀ
ਠੀਕ ਹੈ ਵੀਰੇ, ਕੋਈ ਮਾਨਤਾਨ ਕਰ ਦਿਓ
ਭਾਜੀ, 15,000 ਦੀ ਦੇ ਦਾਂਗੇ ਵੱਛੀ।
15,000 ਦੀ। ਬਾਕੀ ਕੋਈ ਫੋਨ ਲਾ ਲੇ, ਮੋੜ ਦੇਣੀ ਹੈ ਨਾ ਵੀਰੇ?
ਫੋਨ ਲਾਲੇ ਪਰ ਨਹੀਂ, ਇਹੋ ਜਿਹਾ ਹੀਰਾ ਪਾਲਣ ਲੱਗਿਆ ਇਹਨੇ ਘੱਟੋ ਘੱਟ ਵੀ ਮੈਨੂੰ ਇੰਨਾ ਨਹੀਂ ਪਤਾ ਵੀ ਘੱਟੋ ਘੱਟ ਵੀ ਤੇ 20-25 ਹਜ਼ਾਰ ਰੁਪਇਆ ਖਰਚਾ ਆ ਜਾਂਦਾ ਹੋਣਾ।
ਬਿਲਕੁਲ ਵੀਰੇ, ਨਾਲੇ ਹੁਣ ਤਾਂ ਵੀਰੇ ਇਹ ਆਪਣਾ ਬਿਲਕੁਲ ਆ ਜਾਂਦਾ ਵੀਰੇ, ਆ ਜਾਂਦਾ।
ਹਾਂਜੀ ਹਾਂਜੀ।
ਤੋਰਾ ਵਿਖਾ ਦਈਏ ਤੇ ਇੱਕ ਵਾਰੀ ਵਿਖਾਓ, ਖੋਲੋ ਵੀਰੇ।
ਤੋਰਾ ਵਿਖਾਓ, ਕੋਈ ਗੱਲ ਨਹੀਂ।
ਵੇਖੋ ਵੀਰਿਓ, 15,000 ਦੀ ਚੰਗੀ ਸ਼ਕੀਨ ਵੈੜ ਆ, ਤਾਂ ਚੈੱਕ ਕਰੋ, ਐ ਫੇਸ ਕੁਆਲਿਟੀ ਚੰਗੀ ਘੈਂਟ ਲੱਗੀ ਹੈ ਵੀਰੇ, ਤੇ ਤੋਰਾ ਵੀ ਚੰਗਾ ਘੈਂਟ ਆ। ਘੁਮਾ ਲਓ ਵੀਰੇ, ਘੁਮਾ ਲਓ।
ਇੱਕ ਮਿੰਟ ਆ ਜਾ ਪੁੱਤ, ਆ ਜਾ।
ਕਿਆ ਬਾਤ ਹੈ ਜੀ, ਚੰਗਾ ਤੋਰਾ ਘੈਂਟ ਆ। ਲੈ ਆਓ, ਲੈ ਆਓ, ਲੈ ਲਓ, ਲੈ ਆਓ।
ਫੇਸ ਵੇਖੋ
ਵੇਖੋ ਵੀਰੇ, ਚੈੱਕ ਕਰ ਲਿਓ, ਚੰਗੀ ਬਰੀਡ ਵੈੜ ਆ, ਚੰਗੀ ਸ਼ਕੀਨ ਵੈੜ ਆ। ਤਾਂ 15,000 ਦੀ ਵੀਰੇ ਹਾਂ ਨਾ।
15,000 ਦੀ। ਹਾਂ ਨਹੀਂ ਹੋਈ।
ਠੀਕ ਹੈ ਵੀਰੇ, ਠੀਕ ਹੈ। ਤਾਂ ਇਹੀ ਪਸ਼ੂ ਤਿੰਨ।
ਹਾਂਜੀ ਹਾਂਜੀ।
ਵੇਖੋ ਵੀਰਿਓ, ਚੰਗੀਆਂ ਵੈੜਾਂ ਆ ਗਈਆਂ, ਰੇਟ ਵੀਰ ਦੇ ਜਾਇਜ਼ ਆ। ਬਾਕੀ ਫੋਨ ਲਾ ਲਿਓ, ਮਾਨਤਾਨ ਖੁੱਲੇ ਹੋ ਜਾਣਗੇ। ਦੁੱਧ ਵਾਲੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਬਾਕੀ ਵੀਰੇ ਹਰ ਵੀਡੀਓ 'ਚ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦੀ ਫਿਰ।
ਨਾ ਵੀਰ ਜੀ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਸ਼ੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਫੋਨ ਨੰਬਰ 8195020851।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।